ਸਤਿ ਸ੍ਰੀ ਅਕਾਲ ਸਾਰੇ ਸੱਜਣ ਲਾਈਵ ਸੱਜਣੋ, ਪਿੰਡ ਤੁੰਗਵਾਲੀ ਤੇ ਕ੍ਰੈਸ਼ ਹੋਇਆ, ਮਿਜ਼ਾਇਲ ਡਿੱਗੀ ਹੈ ਤੇ ਕਾਫੀ ਨੁਕਸਾਨ ਕੀਤਾ ਘਰ ਦਾ।
ਬਹੁਤ ਨੁਕਸਾਨ ਹੋਇਆ ਜੀ।
ਹਾਂ ਬਾਈ, ਧਮਕ ਕਿਹੜੀ ਗੱਲ, ਜਦੋਂ ਰਾਤ ਡਿੱਗਿਆ ਇਹ, ਉਦੋਂ ਐ ਮੈਂ ਕਿਹਾ ਬਿਜਲੀ ਡਿੱਗ ਪਈ।
10:45 ਦੀ ਗੱਲ ਹੈ।
ਲੱਗੇ ਤਖਤੇ ਟੁੱਟ ਗਏ।
ਹੋਰ
ਫਾੜ ਫਾੜ ਹੋ ਗਈ।
ਆਹ ਚਾਦਰਾਂ ਚੂਦਰਾਂ ਸਾਰੀਆਂ ਉਡਾ ਤੀਆਂ। ਬਾਰ ਬੂਰ ਦੇ ਸਾਰੇ ਪੱਟਤੇ ਇਹਨਾਂ ਦੇ, ਪਰ ਇਹਨਾਂ ਬਚਤ, ਸੀਸੇ ਸੂਸੇ ਸਾਰੇ ਭੰਨਤੇ। ਹਾਂ, ਆਹ ਦੇਖੋ ਘਰ ਦੇ ਜੀ ਹਾਲਾਤ। ਆਹ ਦੇਖ ਲਾ, ਪੱਟਤੇ ਆਹ। ਇੱਥੋਂ ਪੱਟਤੇ ਵੇਖ ਲਾ ਬਾਹਰ।
ਮਕਾਨ ਹੀ ਤਕੜਾ ਸੀ ਤਾਂ ਹੁਣੀ ਪਾਇਆ ਸੀ।
ਸਾਰਾ ਆਹ ਪੱਟਤਾ।
ਆਹ ਵੇਖ।
ਆਹ ਸੀਸੇ ਵੇਖ ਭੰਨਤੇ ਕਿਵੇਂ, ਸਾਰੇ ਸੀਸੇ ਫੁੱਟ ਗਏ। ਚਾਗਾ ਵੇਖ। ਜਾਨ ਬਚ ਗਈ ਆਪਣੀ ਤਾਂ, ਇੱਕ ਮਤਲਬ ਇਹ ਹੋ ਗਿਆ।
ਆਹ ਦੇਖੀ, ਆਹ ਬਰੂਦ ਸੀਗਾ, ਇਹਦੇ ਵਿੱਚ ਸੀ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ, ਉਹ ਲੈ ਗਏ ਚੱਕ ਕੇ ਭਾਈ ਉੱਥੋਂ।
ਪੁਲਿਸ ਆਈ ਸੀ?
ਹੈ, ਪੁਲਿਸ ਆਈ ਆ, ਹਾਂ। ਆਹ ਇਹੋ ਜਿਹੇ ਛੇਕ ਤਾਂ ਨਾ ਕੰਧਾਂ 'ਚ ਬਾਹਲੇ ਆ, ਉਹ ਸਾਰੇ।
ਗੱਡੀ ਵੱਜ ਗਈ, ਵੇਖ ਲਓ, ਗੱਡੀ ਕੋਲੇ ਗੱਡੀ ਵੱਜ ਗਈ।
ਜਾਨੀ ਨੁਕਸਾਨ ਬਚ ਗਿਆ। ਆਹ ਪੱਟਤੇ ਦੇਖ, ਇਹ ਵੀ ਹਿਲਾਤੇ। ਦੇਖ ਲੈ, ਪਸ਼ੂਆਂ ਦਾ ਕੋਈ ਨੁਕਸਾਨ ਨਹੀਂ ਹਨਾ। ਆਹ ਸਾਰੇ ਘਰ ਦਾ ਬਹੁਤ ਨੁਕਸਾਨ ਆ ਜੀ। ਪਿੰਡ ਤੁੰਗਵਾਲੀ, ਜ਼ਿਲਾ ਬਠਿੰਡਾ। ਪਰ ਬਚਤ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ ਹੋ ਗਿਆ। ਕੋਈ ਪਸ਼ੂ ਡੰਗਰ ਦਾ ਨੁਕਸਾਨ ਨਹੀਂ। ਤਾਂ ਮਾਲਕ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਬਹੁਤ ਨੁਕਸਾਨ। ਸੱਲਰੇ ਡਿੱਗੇ। ਮੋਰੇ ਕੱਢਣੀ ਆ ਨਾ, ਮੈਂ ਤਾਂ ਕੀ ਕਰਨਾ।
ਉੱਥੇ ਡਿੱਗਿਆ ਜੀ ਇਹ ਤੇ ਜੋ ਸਲਰੇ ਆ ਉਹ ਇਹ ਘਰ ਨੂੰ ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਬਚ ਗਿਆ। ਵਾਹਿਗੁਰੂ ਨੇ ਮਿਹਰ ਕੀਤੀ ਸੱਚੇ ਪਾਤਸ਼ਾਹ ਨੇ, ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ। ਇਹ ਵੀ ਸਰਰੇ ਆਏ ਆ ਇਹਦੇ। ਆਹ ਦੇਖੋ ਜੀ। ਠੀਕ ਹੈ ਜੀ। ਉਹ ਉੱਥੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ।
ਹੋ ਚਾਚਾ ਆਇਆ, ਦੇਖੋ, ਚੱਲ ਭੱਜਾ ਗਿਆ। ਆਏ ਚਾਚਾ।
ਨਾ ਨਾ, ਜਾਣ ਨਹੀਂ ਦਿੰਦੇ ਉੱਥੇ, ਪੁਲਿਸ ਮੁਲਾਜ਼ਮ ਖੜੇ ਪੁੱਤ।
ਨਹੀਂ।
ਹੋ ਆ ਗਏ।
ਅਸੀਂ ਪਹਿਲਾਂ ਵੀ ਜਾਈ ਗਏ ਆ।
ਤੂੰ ਜਾਇਆ ਫਿਰ, ਮੈਂ ਨਹੀਂ ਜਾਂਦਾ। ਕੰਧਾਂ 'ਚ ਵੀ ਇਹ ਉਹ ਵੇਖ ਲਾ, ਪੀਸ ਵੱਜਿਆ ਕੰਧ 'ਚ। ਹਾਂ, ਟਰਾਲੀ ਵਿੱਚ ਮੋਹਰੇ ਕੱਢੇ ਪਏ ਆ। ਟਾਇਰ ਵੀ ਦੀ ਲੰਘ ਗਿਆ। ਮਾਲ ਹੋ।
ਸਰਜੀਤ ਨੂੰ ਉਠਾ ਕੇ ਲਿਆਂਦਾ ਭਰਾਵਾ ਮੈਂ ਤਾਂ ਮਾੜਾ।
ਹਾਂ, ਟਰਾਲੀ 'ਚ ਮੋਹਰੇ ਕੱਢਤੇ। ਨਹੀਂ, ਰੱਬ ਹੀ ਬਚਾਉਂਦਾ ਸੱਚੇ ਪਾਤਸ਼ਾਹ ਕਿ ਨਹੀਂ? ਨਹੀਂ ਵਿਚਾਰੇ ਜਾਂਦੇ।
ਛੋਟਾ ਬੜਾ ਬੜਾ ਲਾਈਟਾਂ ਛੱਡ ਕੇ ਰੱਖਦਾ ਹੁੰਦਾ।
ਆਏ ਮੋਹਰੇ ਨਾ, ਬੰਦ ਕਰਤੀਆਂ ਸਾਰੀਆਂ।
ਘਟਾਉਣ ਲੱਗ ਗਏ ਹੁਣ।
ਇਹ ਲਾਈਟਾਂ ਨਾਲ ਕੋਈ ਸੰਬੰਧ ਨਹੀਂ, ਇਹ ਕਿਤੇ ਵੀ ਡਿੱਗ ਸਕਦਾ ਸੀ।
ਨਹੀਂ ਨਹੀਂ, ਲਾਈਟਾਂ ਨਾਲ ਸੰਬੰਧ ਤਾਂ ਹੈਗੇ ਹੀ ਆ।
ਹੈਂ?
ਉਹਨਾਂ ਟਾਰਗੇਟ ਹੀ ਹੁੰਦਾ ਉੱਥੇ।
ਇਹ ਟਾਰਗੇਟ ਤਾਂ ਉਹ ਕਹਿੰਦੇ ਉਹ ਸੀਗਾ।
ਹੈਂ?
ਇਹ ਕ੍ਰੈਸ਼ ਕੀਤਾ ਹੋਊਗਾ ਇਹ ਜਾਣੀ ਕਿ।
ਕ੍ਰੈਸ਼ ਕਰਾ ਤੇ ਯਾਰ ਕਿੰਨਾ ਨੁਕਸਾਨ ਕਿਵੇਂ ਕਰ ਦੂ ਭੈਣ?
ਤੂੰ ਇਹ ਦੇਖ ਲੈ।
ਕਿੱਥੇ ਤੱਕ ਉਹ ਕਰ ਰਿਹਾ।
ਮੋਹਰੇ ਕੱਢਤੇ। ਨਵਾਂ ਨਵਾਂ ਮੋਹਰਾ ਉਹ ਆ।
ਹਜੇ ਵੀ ਇਹਦੇ
ਵੀ ਵਾਹਿਗੁਰੂ ਉਹ ਕਰਨਾ ਹੈ।
ਆ ਨੇੜੇ ਹੋਈ ਜਾਂਦੇ ਪੁਲਿਸ ਵਾਲੇ, ਹਜੇ ਵੀ ਇਹਦੇ ਹੈਗਾ ਇਹਦੇ ਚ ਮਾੜਾ ਮੋਟਾ। ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ, ਇਹਦੇ ਚ ਹੈਗਾ ਹਜੇ ਵੀ।
ਨਹੀਂ, ਹੁਣ ਤਾਂ ਖਤਮ ਆ।
ਨਹੀਂ, ਨਹੀਂ, ਐਵੇਂ।
ਧਰਤੀ 'ਚ ਕਿਤੇ ਕਿੰਨਾ ਕੁ ਵੜ ਗਿਆ ਇਹ?
ਥੱਲੇ ਥੱਲੇ ਧਰਤੀ 'ਚ ਇਹ ਪਿਆ ਹੈ, ਕੱਢਣਗੇ ਉਹ।
ਕਿੰਨਾ ਖੜਕਾ ਹੋਇਆ ਪਹਿਲਾਂ ਭੈਣ।
ਖੜਕਾ ਤਾਂ ਬਈ ਸਾਡੇ ਚ ਪਾਇਆ ਖੜਕਾ ਇੱਕ ਤੜਕੇ ਖੜਕੇ ਗਏ।
ਹਾਂ, ਉਹੀ ਗੱਲ।
ਹਾਂ।
ਖੜਕਾਟ ਪਿਆ, ਇਹਦਾ ਕਿ ਹਨੇਰੀ ਨੂਰੀ ਹੈ ਕਿਤੇ ਰਾਤ।
ਜਦੋਂ ਇਹ ਵੱਜਿਆ।
ਵਿੱਚ ਆਇਆ ਕਹਿੰਦਾ ਡਿੱਗੀ ਗਈ ਨਹੀਂ।
ਹਾਂ, ਇਹ ਵੀ ਹੋ ਸਕਦਾ।
ਜਦੋਂ ਵੱਜਿਆ ਲੱਖੀ।
ਬੰਦੇ ਦੀ ਬਚਤ ਰਹਿ ਗਈ ਯਾਰ।
ਜਦੋਂ ਲੱਖੀ ਨੇ ਉਹਦੀ ਫੋਨ ਕੀਤਾ, ਕਹਿੰਦਾ ਚਾਚਾ, ਖੜਕਾ ਜਿਹਾ ਕਿੱਧਰ ਹੋਇਆ?
ਭਾਈ ਮਦਦ ਕਰ ਦੂ।
ਮੈਂ ਖੜਕਾ ਬਾਬਾ ਹੋਇਆ ਯਾਰ, ਹੋਇਆ ਕਿੱਥੇ ਆ? ਕਹਿੰਦਾ ਜੇ ਜੰਟੇ ਘਰਾਂ ਮੰਨੇ, ਬਾਬੇ ਘਰਾਂ ਮੰਨੇ।
ਇਹਨੇ ਉਹਦੀ ਮੈਨੂੰ ਬੇਅੰਤ ਨੇ ਫੋਨ ਕਰਿਆ। ਮੈਨੂੰ ਕਹਿੰਦਾ ਬਾਈ
ਖੜਕਾ ਹੋਇਆ ਕੋਈ ਅਗਲੇ ਚ ਵੜੇ ਹੀ ਨਹੀਂ ਮੈਂ ਅਗਲੇ ਚ।
ਉਹ ਉੱਥੇ ਡੱਬੇ ਦੇ ਸਮਾਨ ਲੈਣਾ ਆਇਆ ਸੀ।
ਉਹ ਤਾਂ ਇਹੋ ਜਿਹਾ ਕੋਈ ਤਾਂ ਬਹੁਤ ਦੂਰ ਤੱਕ ਗਿਆ ਹੈ।
ਪਤਾ ਨਹੀਂ ਕੀ ਪੀਸ ਹੈ ਨਾ ਇਹ, ਕੋਈ ਸਿਸਟਮ ਹੀ ਆ ਉਹਦਾ।
ਚੁੰਬਕ ਹੈ ਚ।
ਹੂੰ।
ਇਹ ਹੁਣ ਜਦੋਂ ਭਾਈ ਐਡੇ ਤੇਜ਼ੀ ਨਾਲ ਲੰਘਿਆ ਕੁਸੀ ਪਾੜ ਦੂ ਇਹ।
ਹੋ ਸਕਦਾ ਇਹਦੇ ਵਿੱਚ ਉਹੀ ਹੋਵੇ, ਬਰੂਦ ਹੋਵੇ।
ਬਰੂਦ ਹੋਵੇ, ਹਾਂ।
ਵੰਡ ਮੰਗਿਆ ਲਈ ਚੱਲ, ਬਰੂਦ ਹੋਊ ਚ।
ਬੜਾ ਤਗੜਾ ਲੋਹਾ ਉਹ ਪਿਆ ਉੱਥੇ ਕੁਛ। ਪਲੇਟ ਜੀ ਆ ਵਿੱਚ ਉਹਦੇ ਐਡੀ ਸਾਰੀ।
ਲੋਹਾ ਕੀ ਯਾਰ, ਇਹ ਤਾਂ ਵਾਹਿਗੁਰੂ ਦਾ ਸ਼ੁਕਰ ਮੰਨਣਾ ਵੀ ਆਪਣੇ ਇੱਥੇ ਘਰੇ ਡਿੱਗ ਪੈਂਦਾ ਏਜੰਟ ਕੇ, ਕੁਝ ਵੀ ਨਹੀਂ ਬਚਦਾ ਸੀ ਇਹਨਾਂ ਦਾ।
ਧੱਕਾ ਨਹੀਂ ਵੱਜਦਾ ਸੀ, ਹਾਂ।
ਠੀਕ ਆ, ਪਰ ਇਹ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ। ਚੱਲ ਇਹ ਤਾਂ ਆਪੇ ਹੀ ਦੂਰ ਹੋ ਗਿਆ।
ਮੈਨੂੰ ਦੀਪੇ ਨੇ ਫੋਨ ਕਰਿਆ, ਮੈਂ ਕਿਹਾ ਕਿ ਤੂੰ ਹੀ ਆਖੀ ਜਾਂਦਾ।
ਨਹੀਂ ਨਹੀਂ, ਸਾਨੂੰ ਉਹਦੀ ਕਰਤਾ ਬੇਅੰਤ ਨੇ।
ਬੇਅੰਤ ਨੇ ਵਿਚਾਰਾ ਰਾਤ ਦਾ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚਾਚਾ ਕਿੱਥੇ ਡਿੱਗ ਪਿਆ? ਮੈਂ ਕਿਹਾ ਪਤਾ ਨਹੀਂ, ਆਪਣੇ ਘਰਾਂ ਕੋਲ ਤਾਂ ਹੈ ਨਹੀਂ। ਕਹਿੰਦਾ ਰੇਤਾ ਆ ਬਾਹਲਾ ਉੱਡਿਆ, ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ।
ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੱਕੀ ਚ ਤਾਂ ਨਹੀਂ ਬੜੇ ਵੀ ਗਿੱਲਾ ਥਾਂ ਗਾ, ਇਹ ਤਾਂ ਬੜੀ ਨਹੀਂ ਇੱਧਰ ਪਾਸੇ ਵੇਖੀ।
ਹਾਂ, ਕਹਿੰਦਾ ਧੂੰਆਂ ਆਇਆ ਚੜਿਆ ਤੇ
ਅਸੀਂ ਤਾਂ ਸੁੱਕੇ ਬਾਣੇ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ।
ਭਾਬੀ ਕਹਿੰਦੀ ਸਵੇਰੇ ਦੇ ਘਰੇ ਇੱਕ ਬਰੂਦ ਦੀ ਸਮੈਲ ਆਉਂਦੀ ਆ ਵੀ ਇੱਥੇ ਉਹਦੇ ਇੱਥੇ ਡਿੱਗਿਆ, ਇੱਥੇ ਸਮੈਲ ਤਾਂ ਆਉਣੀ ਆ ਫਿਰ।
ਤੜਕੇ ਜਦੋਂ ਮੈਂ ਉਹ ਗੋਲੀ ਦਾ ਪਤਾ ਲੱਗਿਆ ਨਾ ਮੈਨੂੰ ਆਹ ਕਿੱਥੋਂ ਆਇਆ, ਫਿਰ ਬਾਹਰ ਨਿਕਲਿਆ। ਫੇਰ
ਕਿੰਨਾ ਟਾਈਮ ਸੀ ਬਾਈ ਰਾਤ?
ਇਹ ਬਸ 11 ਕੁ ਦਾ ਟਾਈਮ ਸੀ।
11 ਕੁ ਦਾ।
ਹਾਂ,
ਟਾਈਮ ਤਾਂ ਥੋੜਾ ਹੀ ਹੈ।
ਹਾਲਾਤ ਸਾਰੇ ਵੇਖ ਲੈ, ਘਰ ਸਾਰਾ ਹਾਲਾਤਾਂ ਨੇ।
ਆਏ ਨਹੀਂ ਪਤਾ ਲੱਗਿਆ ਉਹ ਜਿਹੜੇ ਪਰੇ ਸੁੱਕੇ ਬਾਣੇ ਸਰਲੇ ਉੱਡਿਆ, ਰੇਤਾ ਉੱਡਿਆ, ਸਾਨੂੰ ਐ ਸੁੱਕੇ ਬਾਣੇ ਡਿੱਗ ਪਿਆ। ਸੁੱਕੇ ਜੋੜਦਾ ਜ਼ਿਆਦਾ ਨੁਕਸਾਨ ਇਹ ਤਾਂ ਜ਼ਿਆਦਾ ਹੁੰਦਾ।
ਉਹ ਖੰਭੇ ਤੇ ਕਰ ਪਿਆ ਇਹਦੇ ਪਹਿਲੇ ਆਹ
ਸਾਰੇ ਪਿਆ ਕਿੱਲਾ ਕਿੱਲਾ ਸਵਾ ਸਵਾ।
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਚ ਗਿਆ, ਬਚਾਅ ਹੋ ਗਿਆ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਜੇ ਕਿਤੇ ਘਰੇ ਡਿੱਗ ਪੈਂਦਾ, ਨੁਕਸਾਨ ਹੀ ਨੁਕਸਾਨ ਸੀ। ਸੱਚੇ ਪਾਤਸ਼ਾਹ ਮਿਹਰ ਕਰਦਾ, ਮਾਲਕ ਨੇ ਬਚਾਏ ਹਨਾ ਕੁਦਰਤ ਤੇ। ਧੰਨਵਾਦ ਸਰ। ਹੋਰ ਜੀ?
ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੈ ਜੀ। ਮੈਂ ਦੇਖ ਲਈ, ਪਸ਼ੂ ਡੰਗਰ ਵੀ ਬਚ ਗਏ ਹਨਾ?
ਬਚ ਗਏ, ਇੱਧਰ ਬੱਕਰੀਆਂ ਦੇ।
ਹਾਂ, ਚੱਲ ਬੱਕਰੀ ਦਾ ਮੰਨ ਅੱਡ ਮੰਨ ਯਾਰ, ਉਹ ਘਰ ਦਾ ਨੁਕਸਾਨ ਹੋ ਗਿਆ, ਕਿਸੇ ਪਸ਼ੂ ਡੰਗਰ ਦਾ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਉਹ ਜਿਹੜੇ ਏਡੇ ਏਡੇ ਨਾ ਗੋਲੇ ਆ, ਉਹ ਜੇ ਕਿਤੇ ਇਹਨਾਂ ਦੇ ਲੋਹੇ ਇਹਨਾਂ ਸਰੀਰ ਚ ਵੱਜਦੇ।
ਚੱਲ ਉਹਨਾਂ ਚਾਹ ਤੇ ਪਾਣੀ ਪਿਆ।
ਟਰਾਲੀ
ਇੱਥੇ ਹੀ ਸੱਦ ਲੈਣੇ ਯਾਰ।
ਇੱਥੇ ਉੱਥੇ ਖੜਨਗੇ, ਉੱਥੇ ਇੱਥੇ ਨਹੀਂ ਆਉਂਦੇ ਉਹ।
ਚਾਹ ਲਿਆਉਂਦਾ।
ਤੂੰ ਪਹਿਲਾਂ ਟਰਾਲੀ ਵੀ ਦੀ ਮੂਹਰੇ ਕੱਢ ਦੇ।
ਹਾਂ, ਮੂਹਰੇ ਕੱਢੇ।
ਚਾਦਰਾਂ ਚੂਦਰਾਂ ਸਾਰੀਆਂ ਸਿੱਟਤੀਆਂ, ਕਾਫੀ ਕੁ ਨੁਕਸਾਨ ਹੋ ਗਿਆ ਵਿਚਾਰੇ ਇਹਨਾਂ ਦਾ। ਚਲੋ ਵਾਹਿਗੁਰੂ ਦਾ ਸ਼ੁਕਰ ਹੈ ਇੰਨਾ ਕੁ ਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ, ਹਨਾ। ਪਸ਼ੂ ਡੰਗਰ ਸਾਰੇ ਵਧੀਆ ਤੇ ਘਰ ਦਾ ਕਾਫੀ ਨੁਕਸਾਨ ਹੈ।